Sikh ਤੇ ਕਿਰਪਾ ਕੀਤੀ। ਸਤਿਗੁਰੂ ਜੀ ਸਿੱਖ ਦੀ ਪ੍ਰਤਿਪਾਲਨਾ ਕਰਦੇ ਹਨ। ਸਤਿਗੁਰੂ ਜੀ ਆਪਣੇ ਸਿੱਖਾਂ ਵਾਸਤੇ ਸਦਾ ਹੀ ਦਿਆਲ ਹੁੰਦੇ ਹਨ। ਸਤਿਗੁਰੂ ਪਰਤਾਪ ਸਿੰਘ ਜੀ ਦੇ ਵੇਲੇ ਇੱਕ ਬੀਬੀ ਨੇ ਆਪਣੇ ਘਰਵਾਲੇ ਲਈ ਬੜਾ ਵਧੀਆ ਜੁਰਾਬਾ ਦਾ ਜੋੜਾ ਬਣਾਇਆ। ਉਸ ਸਿੱਖ ਨੇ ਸੋਚਿਆ ਕਿ ਜੁਰਾਬਾਂ ਤਾਂ ਸਤਿਗੁਰੂ ਪਰਤਾਪ ਸਿੰਘ ਜੀ ਦੇ ਚਰਨਾਂ ਵਿੱਚ ਸੋਹਣੀਆਂ ਲੱਗਣਗੀਆਂ। ਉਸਨੇ ਉਹ ਜੁਰਾਬਾਂ ਸਤਿਗੁਰੂ ਪਰਤਾਪ ਸਿੰਘ ਜੀ ਨੂੰ ਭੇਟਾ ਕੀਤੀਆਂ। ਸਤਿਗੁਰੂ ਪਰਤਾਪ ਸਿੰਘ ਜੀ ਨੇ ਉਸ ਨੂੰ ਬੜੇ ਪਿਆਰ ਨਾਲ ਵਾਪਿਸ ਕਰਦਿਆਂ ਬਚਨ ਕੀਤਾ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਸੋਹਣੀਆਂ ਚੀਜ਼ਾਂ ਪਾਈਆਂ ਹੋਈਆਂ ਵੇਖ ਕੇ ਖੁਸ਼ ਹੁੰਦੇ ਹੋ, ਇਸੇ ਤਰ੍ਹਾਂ ਮੈਂ ਤੁਹਾਨੂੰ ਸੋਹਣੀਆਂ ਚੀਜ਼ਾਂ ਪਾਈਆਂ ਵੇਖ ਕੇ ਖੁਸ਼ ਹੁੰਦਾ ਹਾਂ। ਸਤਿਗੁਰੂ ਜਗਜੀਤ ਸਿੰਘ ਜੀ ਦੇ ਇੱਕ ਪਿਆਰੇ ਸਿੱਖ ਗਿਆਨੀ ਗੁਰਬਚਨ ਸਿੰਘ ਜੀ ਨੇ ਚੰਡੀਗੜ੍ਹ ਦੇ ਫੇਸ 2 ਇੰਡਸਟਰੀਅਲ ਏਰੀਏ ਵਿੱਚ ਇੱਕ ਪਲਾਟ ਖਰੀਦਿਆ, ਪਰ ਪੈਸੇ ਦੀ ਘਾਟ ਕਰਕੇ ਉਹ ਪਲਾਟ ਨਹੀਂ ਬਣਾ ਸਕੇ। ਸਰਕਾਰ ਨੇ ਆਰਡਰ ਕਰ ਦਿੱਤਾ ਕਿ ਪਲਾਟ ਜਲਦੀ ਬਣਾ ਲਵੋ, ਨਹੀਂ ਤੇ ਸਰਕਾਰ ਪਲਾਟ ਤੇ ਕਬਜ਼ਾ ਕਰ ਲਵੇਗੀ। ਉਹਨਾਂ ਦਾ ਮਨ ਬੜਾ ਬੇਚੈਨ ਹੋ ਗਿਆ ਕਿ ਹੁਣ ਕੀ ਕੀਤਾ ਜਾਵੇ। ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ ਕਿ ਗਰੀਬ ਨਵਾਜ਼ ਜੀ, ਮੇਰੇ ਪਲਾਟ ਵਿੱਚ ਚਰਨ ਪਾਉਣ ਦੀ ਕਿਰਪਾ ਕਰੋ। ਪਰ ਸਤਿਗੁਰੂ ਜੀ ਨੇ ਕੋਈ ਬਚਨ ਨਾ ਕੀਤਾ। ਸਤਿਗੁਰੂ ਜਗਜੀਤ ਸਿੰਘ ਜੀ ਇੱਕ ਦਿਨ ਆਪਣੇ ਇੱਕ ਸੇਵਕ ਨਾਲ ਪਲਾਟ ਵਿੱਚ ਖੜ੍ਹੇ ਦਰਸ਼ਨ ਦੇ ਰਹੇ ਸਨ। ਗਿਆਨੀ ਜੀ ਅਚਾਨਕ ਪਲਾਟ ਤੇ ਪਹੁੰਚੇ ਤਾਂ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਬੜੇ ਖੁਸ਼ ਤੇ ਹੈਰਾਨ ਹੋਏ। ਉਹਨਾਂ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸੱਚੇ ਪਾਤਸ਼ਾਹ ਜੀ ਨੇ ਗਿਆਨੀ ਜੀ ਦਾ ਹਾਲ ਚਾਲ ਪੁੱਛਿਆ। ਇਸ ਤੋਂ ਬਾਅਦ ਗੱਡੀ ਤੇ ਬੈਠ ਕੇ ਸਤਿਗੁਰੂ ਜੀ ਚਲੇ ਗਏ। ਇਸ ਦੇ ਨਾਲ ਹੀ ਉਹ ਆਪਣੇ ਸਿੱਖ ਦੀ ਚਿੰਤਾ ਨੂੰ ਦੂਰ ਕਰ ਗਏ। ਸਤਿਗੁਰੂ ਜੀ ਨੇ ਐਸੀ ਕਿਰਪਾ ਕਰ ਦਿੱਤੀ ਕਿ ਸਤਿਗੁਰੂ ਜੀ ਦੇ ਜਾਣ ਤੋਂ ਅੱਧੇ ਘੰਟੇ ਬਾਅਦ ਹੀ ਡਾਕਖਾਨੇ ਵਾਲੇ ਆ ਗਏ ਅਤੇ ਕਹਿਣ ਲੱਗੇ, ਸਾਨੂੰ ਪੋਸਟ ਆਫਿਸ ਵਾਸਤੇ ਜਗ੍ਹਾ ਚਾਹੀਦੀ ਹੈ, ਤੁਸੀਂ ਸਾਨੂੰ ਕਿਰਾਏ ਤੇ ਜਗ੍ਹਾ ਦੇ ਦਿਓ, ਅਸੀਂ ਆਪਣੇ ਆਪ ਹੀ ਬਣਾ ਲਵਾਂਗੇ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਇੱਕ ਬੈਂਕ ਵਾਲੇ ਆ ਗਏ। ਉਹ ਕਹਿਣ ਲੱਗੇ, ਸਾਨੂੰ ਜਗ੍ਹਾ ਦੇ ਦੇਵੋ, ਅਸੀਂ ਆਪਣੇ ਆਪ ਹੀ ਬਣਾ ਲਵਾਂਗੇ। ਥੋੜ੍ਹੀ ਦੇਰ ਬਾਅਦ ਇੱਕ ਹੋਰ ਬੈਂਕ ਵਾਲੇ ਆ ਗਏ। ਉਹ ਵੀ ਕਿਰਾਏ ਤੇ ਜਗ੍ਹਾ ਮੰਗਣ ਲੱਗੇ ਅਤੇ ਕਹਿਣ ਲੱਗੇ, ਸਾਨੂੰ ਜਗ੍ਹਾ ਦੇ ਦਿਓ, ਅਸੀਂ ਆਪਣੇ ਆਪ ਹੀ ਬਣਾ ਲਵਾਂਗੇ। ਇਸ ਤਰ੍ਹਾਂ ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਨਾਲ ਸਾਰੀ ਜਗ੍ਹਾ ਕਿਰਾਏ ਤੇ ਚੜ੍ਹ ਗਈ। ਧੰਨ ਹਨ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ, ਸਾਡੀ ਉਹਨਾਂ ਦੇ ਚਰਨਾਂ ਤੇ ਅਨੇਕਾਂ ਵਾਰੀ ਡੰਡੋਤ ਬੰਦਨਾ ਹੈ। ਧੰਨ Hazara Hazoor ਪਹਿਰਾ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।